ਨੰਦੇਣ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਆਦ ਸੰਦਾ ਦਿਨ ਬਹਤ ਦੀ ਮੁਲਾਕਾਤ ਹੋਈ ਤੇ ਗੁਰੂ ਜੀ ਨੇ ਉਹਨਾਂ ਨੂੰ ਸਿੰਘ ਸਜਾ ਕੇ ਨਾਂ ਦਿੱਤਾ ਕੰਪਲੀਟ ਹੈ ਤੁਸੀਂ ਇਹ ਸਹੀ ਹੋ ਜੀ ਤੁਸੀਂ ਮੇਰਾ ਨਾਮ ਗੁਰਪ੍ਰੀਤ ਸਿੰਘ ਭਗਵਾਨਵਾਮੀ ਸੰਸਥਾ ਇਕਤਾ ਸੰਗਰਸ਼ ਦਲ ਦਾ ਮੈਂ ਸਪੋਰਟ ਸੈੱਲ ਦਾ ਚੇਅਰਮੈਨ ਹਾਂ ਗੁਰਪ੍ਰੀਤ ਸਿੰਘ ਜੀ ਕੀ ਮਸਲਾ ਜਿਹੜਾ ਅੱਜ ਕਹ ਰਹੀ ਜੀ ਤੁਸੀਂ ਇਹ ਮਸਲਾ ਪਿੰਡ ਮਾਂ ਦਾ ਬੱਚਾ ਵਾ ਇੱਥੇ ਬਾਬਾ ਦੀਪ ਸਿੰਘ ਪਬਲਿਕ ਸਕੂਲ ਪੜਦਾ ਵਾ ਤੇ ਉਹ ਮੈਡਮ ਨੇ ਉਹਨੂੰ ਕੁੱਟਿਆ ਵਾ ਉਹਦੇ ਨਿਸ਼ਾਨ ਪਏ ਹੋਏ ਆ ਹਾਂ ਜੀ ਤੇ ਉਹ ਉਹਦੇ ਕਰਕੇ ਮੇਰੇ ਕੋਲ ਆਏ ਤੇ ਉਹ ਇਨਸਾਫ ਉਹਨਾਂ ਦਵਾ ਕੇ ਛੱਡਾਂਗੇ ਜੀ ਉਹ ਆਂਦੇ ਆ ਵੀ ਇਹਨਾਂ ਨੇ ਮੈਡਮ ਸਾਡੇ ਬੱਚੇ ਨੇ ਕੰਮ ਨਹੀਂ ਕੀਤਾ ਤੇ ਉਹਦੇ ਚੱਕਰ 'ਚ ਉਹਨਾਂ ਨੇ ਫੋਨ ਵੀ ਉਹਨੂੰ ਲਾਇਆ ਹੈ ਮੈਡਮ ਨੂੰ ਭਈ ਇਹਨਾਂ ਨੇ ਕੰਮ ਨਹੀਂ ਕੀਤਾ ਕੋਈ ਨਹੀਂ ਜਿਹੜਾ ਰਹਿ ਗਿਆ ਕੰਮ ਤੁਸੀਂ ਸਾਨੂੰ ਤੇ ਦੱਸ ਦਿਓ ਤੇ ਅਸੀਂ ਕਰਵਾ ਦਾਂਗੇ ਇੱਕ ਚੱਕਰ ਚੋਂ ਦੇ ਮੁੰਡੇ ਦੇ ਦਾਗ ਪਾਤੇ ਮਾਰ ਮਾਰ ਚ ਪੈਣਾ ਮੈਡਮ ਨੇ ਕਿੱਡਾ ਬੱਚਾ ਵਾ ਹੋਊਗਾ ਜੀ 6 ਸੱਤ ਸਾਲਾਂ ਦਾ ਹੋਊਗਾ ਜੀ ਤੇ ਕੋਈ ਇਸ ਬੰਧ ਜੇ ਫਿਰ ਕੋਈ ਕਿਸੇ ਨੂੰ ਦੱਸਿਆ ਗਿਆ ਅਰਜ਼ੀ ਪ੍ਰਸ਼ਾਸਨ ਨੂੰ ਸੂਚਿਤ ਕਰਵਾਇਆ ਗਿਆ ਹਾਂ ਜੀ ਸੂਚਿਤ ਉਹਨਾਂ ਬਾਲ ਵਿਭਾਗ ਵਾਲੇ ਅਫਸਰ ਨੂੰ ਅਸੀਂ ਫੋਨ ਕੀਤਾ ਵਾ ਉਹਨਾਂ ਨਾਲ ਗੱਲ ਹੋ ਗਈ ਉਹਨਾਂ ਨੂੰ ਫੋਟੋਆਂ ਵੀ ਭੇਜਤੀਆਂ ਵਾ ਉਹ ਚੱਕਰ ਦੇ ਵਿੱਚ ਜੇ ਨਹੀਂ ਕੋਈ ਹਿਸਾਬ ਮਿਲਦਾ ਤਾਂ ਫਿਰ ਅਸੀਂ ਸੰਘਰਸ਼ ਆਪਣਾ ਧਰਨਾ ਲਾ ਕੇ ਅਸੀਂ ਇਨਸਾਫ ਉਹਨਾਂ ਨੂੰ ਦਵਾਵਾਂਗੇ ਜ਼ਰੂਰ ਮੰਤਨ ਦੇ ਨਾਲ ਬੱਚੇ ਨਾਲ ਚਪੇਟ ਮਾਰ ਕੇ ਮਲਕ ਨਿਸ਼ਾਨ ਪਾਇਆ ਤੇ ਬਹੁਤ ਉਤੇ ਕੀ ਹੁੰਦਾ ਕਾਰਨ ਸੀਗਾ ਤੇ ਕਿਸ ਕਰਕੇ ਉਹਨੂੰ ਕੋਟ ਮਾਰਕ ਕੀਤੀ ਗਈ ਤੇ ਕੀ ਕਹਣਾ ਚਾਹੋਗੇ ਇਸ ਬਾਰੇ ਹਾਂਜੀ ਤੇ ਇਸ ਤਰ੍ਹਾਂ ਜੀ ਇੱਕ ਦੋ ਦਿਨ ਪਹਿਲਾਂ ਦਾ ਮਾਮਲਾ ਸਾਡੇ ਸਕੂਲ ਦੇ ਵਿੱਚ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਹੋਇਆ ਸਾਡੇ ਕਿਸੇ ਟੀਚਰ ਦੇ ਉੱਤੇ ਕਿਸੇ ਬੱਚੇ ਦੇ ਮਾਂ-ਬਾਪ ਵੱਲੋਂ ਇਹ ਕਿਹਾ ਗਿਆ ਇਲਜ਼ਾਮ ਲਾਇਆ ਗਿਆ ਕਿ ਬੱਚੇ ਨੇ ਥੱਪੜ ਲਗਾਇਆ ਗਿਆ ਉਤੇ ਕਰਕੇ ਉਹਨੂੰ ਜਿਆਦਾ ਦੇ ਨਿਸ਼ਾਨ ਪੈ ਗਿਆ ਪਰੰਤੂ ਸਾਨੂੰ ਇਹ ਜਾਣਕਾਰੀ ਮਿਲ ਗਈ ਸੀਗੀ ਕਿ ਸਾਡੇ ਕਿਸ ਟੀਚਰ ਨੇ ਥੱਪੜ ਲਗਾਇਆ ਪਰੰਤੂ ਇਹਦਾ ਜੇ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ ਕਿ ਉਹ ਜਿਹੜਾ ਨਿਸ਼ਾਨ ਆ ਉਹ ਥੱਪੜ ਲਗਾਉਣ ਕਰਕੇ ਪਿਆ ਜਾਂ ਕਿਸੇ ਹੋਰ ਕਾਰਨ ਕਰਕੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਆ ਇਹ ਥਾਣਾ ਕੱਚਾ ਪੱਕਾ ਦੇ ਵਿੱਚ ਸਰਵਿਸ ਇੰਸਪੈਕਟਰ ਮੈਡਮ ਪਰਮਜੀਤ ਕੌਰ ਦੇ ਨਜ਼ਰਸਾਨੀ ਚ ਹੋ ਰਹੀ ਹੈ ਤੇ ਜੋ ਵੀ ਇਹਦਾ ਮਾਮਲਾ ਉਹ ਦੇਖ ਰਿਹਾ ਹੈ ਇਹ ਕਿਹੜੀ ਕਲਾਸ ਦਾ ਬੱਚਾ ਬੱਚਾ ਸ਼ਾਇਦ 8ਵੀਂ ਕਲਾਸ ਦਾ 8ਵੀਂ ਕਲਾਸ ਦਾ ਹੈ ਜੇਕਰ ਇਹ ਜਿਹੜੀ ਗੱਲ ਸਾਹਮਣੇ ਆਉਦੀ ਹੈ ਕਿ ਉਹਦੇ ਜਿਹੜਾ ਨਿਸ਼ਾਨ ਆ ਉਹ ਥੱਪੜ ਦਾ ਹੀ ਹੈ ਤੇ ਫਿਰ ਕੀ ਐਕਸ਼ਨ ਲੈਜੋ ਤੁਹਾਡੇ ਨੇ ਹਾਂ ਅਗਰ ਸਾਨੂੰ ਲੱਗਦਾ ਜਾਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਦਾ ਕਿ ਸਾਡੇ ਟੀਚਰ ਨੇ ਏਡੀ ਜ਼ੋਰ ਦੀ ਥੱਪੜ ਲਗਾਇਆ ਕਿ ਬੱਚੇ ਤੇ ਨਿਸ਼ਾਨ ਪੈ ਗਿਆ ਜਾਂ ਮਤਲਬ ਟੀਚਰ ਦਾ ਕਸੂਰ ਇਹਦੇ 'ਚ ਮੰਨਿਆ ਜਾਂਦਾ ਗਲਤੀ ਨਹੀਂ ਨਿਕਲਦੀ ਐ ਅਸੀਂ ਟੀਚਰ ਤੇ ਜੋ ਵੀ ਸਕੂਲ ਦੇ ਬਣਦੇ ਰੂਲਸ ਜਾਂ ਸਾਡੇ ਇਹਦੇ ਪਤਾਪੁਰ ਡਿਸਪਲਿਨ ਦੇ ਨਿਯਮਾਂ ਤੋ ਬਣਦੀ ਹੋਈ ਕਾਰਵਾਈ ਜ਼ਰੂਰ ਕਰਾਂਗੇ ਜੇਕਰ ਮਲਕੈ ਇਸ ਕੋਈ ਘਟਨਾ ਵਾਪਰ ਰਹੀ ਸਕੂਲ ਦੇ ਚਦੋਂ ਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਇਹ ਕੋਈ ਨੰਦਨ ਜੋਕੜਾ ਹੈ ਹਾਂ ਬਿਲਕੁਲ ਨੰਦਨ ਜੋਕੜਾ ਜੀ ਬੱਚਿਆਂ ਨੂੰ ਮਾਰਨਾ ਕੁੱਟਣਾ ਜਾਂ ਤੱਪੜ ਲਗਾਉਣਾ ਇਹ ਦੀ ਬਿਲਕੁਲ ਘੋਰ ਨਿੰਦਿਆ ਕਰਦਾ ਮੈਂ ਇਹ ਨਹੀਂ ਹੋਣਾ ਚਾਹੀਦਾ ਬੱਚਿਆਂ ਨੂੰ ਪਿਆਰ ਨਾਲ ਪੜਾਉਣਾ ਚਾਹੀਦਾ ਔਰ ਸਾਡੀ 25 ਸਾਲਾਂ ਤੋਂ ਸਕੂਲ ਚੱਲ ਰਿਹਾ ਹੈ ਤੇ ਵਿੱਚ ਪਹਿਲੀ ਘਟਨਾ ਵਾਪਰੀ ਕਿ ਜਦੋਂ ਕਿਸੇ ਬੱਚੇ ਤੇ ਤੱਪੜ ਲਗਾਉਣ ਦੀ ਗੱਲ ਸਾਡੇ ਸਾਹਮਣੇ ਆਈ ਹੈ ਅ ਇਸ ਸਕੂਲ ਦੇ ਵਿੱਚ ਸਾਰੇ ਅਧਿਆਪਕਾਂ ਨੂੰ ਇੱਕ ਬੜੀ ਸਖਤੀ ਦੇ ਨਾਲ ਸਾਡੇ ਵੱਲੋਂ ਹਦਾਇਤ ਕੀਤੀ ਜਾਂਦੀ ਕਿ ਕਿਸੇ ਵੀ ਬੱਚੇ ਨੂੰ ਛੋਟੀ ਤੱਪੜ ਜਾਂ ਇਹੋ ਜਿਹਾ ਕੁ ਪਨਿਸ਼ਮੈਂਟ ਲਈ ਦੰ। ਤੇ ਬੱਚਾ ਸਕੂਲ ਆ ਰਿਹਾ। ਹਾਂ ਬੱਚਾ ਸ਼ਾਇਦ 1-2 ਦਿਨ ਤੋਂ ਨਹੀਂ ਆ ਰਿਹਾ। ਹਾਂਜੀ ਮੇਰਾ ਨਾਮ ਰੁਪਿੰਦਰ ਕੌਰ ਮੈਂ ਬੱਚੇ ਰਮਨਜੀਤ ਕੌਰ ਦੀ ਮਦਰ ਹਾਂ। ਹੂੰ ਤੇ ਬੱਚੇ ਨੂੰ ਮੈਨੂੰ ਇਹ ਅਨਸਾਫੀ ਹੁੰਦੇਣੀ ਚਾਹੀਦੀ ਆ ਕਿ ਮੇਰੇ ਬੱਚੇ ਮੇਰੇ ਨੂੰ ਕਿਉਂ ਇੰਨਾ ਮਾਰਿਆ ਗਿਆ। ਪਪਾ ਦੀਪ ਸਿੰਘ ਵੇਗੇਪੁਰ ਪਬਲਿਕ ਸਕੂਲ ਚ ਪੜਦਾ ਵਾ ਮੈਂ ਮੈਡ ਨੂੰ ਕਾਲ ਕੀਤੀ ਆ ਵੀ ਤੁਸੀਂ ਬੱਚੇ ਦਾ ਕੰਮ ਚੈੱਕ ਕਰੋ ਜਿਹੜਾ ਨਹੀਂ ਹੋਇਆ ਤੁਸੀਂ ਮੈਨੂੰ ਸਕੂਲ ਕਾਪੀ ਦਿਓ ਮੈਂ ਬਾਪੇ ਕਰਵਾਉਂਗੀ ਤੇ ਬੱਚੇ ਨੂੰ ਇੰਨਾ ਮਾਰਿਆ ਗਿਆ ਇੰਨਾ ਮਾਰਿਆ ਵਾ ਵੀ ਬੱਚੇ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਘਰੇ ਜਾ ਕੇ ਮੈਨੂੰ ਰੋ ਕੇ ਮਿਲਿਆ ਫਿਰ ਮੈਂ ਮੈਡ ਨੂੰ ਕਾਲ ਕੀਤੀ ਆ ਫਿਰ ਮੈਡ ਨੂੰ ਬੱਚੇ ਨੂੰ ਇਹ ਧਮਕੀ ਦਿੱਤੀ ਗਈ ਸਕੂਲ ਦੇ ਵਿੱਚ ਵੀ ਤੂੰ ਜਾ ਕੇ ਤੇ ਆਪਣੇ ਇਹ ਮੈਡ ਨੂੰ ਨਹੀਂ ਜਾ ਕੇ ਦਿਖਾਉਣਾ ਵੇਲੇ ਵੱਡੇ ਪ੍ਰਿੰਸੀਪਲ ਜੀ ਦਾ ਹੋਗੇ ਮੈਡਮ ਹੋਗੇ ਉਹਨਾਂ ਨੂੰ ਨਹੀਂ ਲੱਗਣਾ ਕਿ ਮੈਨੂੰ ਬੱਚੇ ਨੂੰ ਨਾ ਮਾਰਿਆ ਪਹਿਲਾਂ ਵੀ ਕਦੀ ਫੋਟਮਾਰ ਹੋਈ ਹੈ। ਪਹਿਲਾਂ ਵੀ ਇਹ ਤੋਂ ਪਹਿਲਾਂ ਹੋਇਆ ਵਾ ਪਰ ਇੰਨਾ ਨਹੀਂ ਜਿੰਨਾ ਹਰ ਕੀ ਹੋਇਆ। ਮੈਂ ਫਿਰ ਮੈਡ ਨੂੰ ਘਰੇ ਕੋਲ ਕੀਤੀ ਫੋਟੋਆਂ ਪਾਈਆਂ ਕਿ ਮਾਰੋ ਮੈਂ ਇਹ ਨਹੀਂ ਆਂਦੀ ਨਾ ਮਾਰੋ ਬੱਚੇ ਨੂੰ ਪਰ ਇਹਨਾਂ ਨਾਲ ਨਾ ਮਾਰੋ ਵੀ ਬੱਚੇ ਦੇ ਪੱਲੇ ਨਾ ਰਵੇ ਖੁਸ਼। ਇਹ ਕਿਦਨ ਦੀ ਗੱਲ ਆ? ਇਹ ਕੱਲ ਦੀ ਗੱਲ ਆ। ਕੱਲ ਦੀ ਗੱਲ ਆ। ਤੁਸੀਂ ਫਿਰ ਸਕੂਲ ਟੀਚਰਾਂ ਨਾਲ ਗੱਲ ਕੀਤੀ ਉਸ ਤੋਂ ਬਾਅਦ। ਮੈਂ ਮੈਡ ਨਾਲ ਗੱਲ ਕੀਤੀ ਮੈਨੂੰ ਮੈਡ ਨੇ ਬੁਲਾਇਆ ਵਾ ਵੀ ਤੁਸੀਂ ਸਕੂਲ 11 ਵਜੇ ਆਓ ਤੇ ਮੈਂ ਉਹਨਾਂ ਨੂੰ ਮਿਲਣਾ। ਹੁਣ ਕੀ ਮੰਗ ਕਰਦੇ ਜਦੋਂ ਇਹ? ਮੈਂ ਇਹੋ ਮੰਗ ਕਰਦੀ ਆਂ ਵੀ ਗਾਂ ਇਹੋ ਜਿਹੇ ਬੱਚੇ ਦੇ ਨਾਲ ਸਾਡਾ ਚਾਂਸ ਹੋਵੇ। ਮੈਂ ਸਕੂਲੋਂ ਟਾ ਆਇਆ ਜਾਣਾ ਸਾਡਾ ਤੇ ਹੁਣ ਵੀ ਜੇ ਬੱਚਾ ਮੰਨਦਾ ਨਹੀਂ ਮੈਂ ਸਕੂਲ ਦੇ ਟੀਚਰ ਕੋ ਨਹੀਂ ਪੜਨਾ ਚਾਹੁੰਦੀ ਪੜਨਾ ਚਾਹੁੰਦਾ ਤੁਸੀਂ ਇਹ ਇਦਾਂ ਕਰਨਾ ਵਾ ਤੇ ਇਸ ਸਕੂਲੋਂ ਬੱਚਾ ਬਸੰਬੰਦੀ ਕਿਸੇ ਅਧਿਕਾਰੀ ਨੂੰ ਦੱਸਿਆ ਵਾ ਹਾਂਜੀ ਮੈਂ ਬਾਦ ਵਿਕਾਸ ਕਰਨ ਤਾਰਨ ਉੱਥੇ ਅਸੀਂ ਦੱਸਿਆ ਵਾ ਸਾਰਾ ਅਸੀਂ ਇਹ ਸੂਚਿਤ ਮੰਗ ਕਰਦੇ ਹਾਂ ਵੀ ਇਹ ਬੱਚੇ ਨੂੰ ਕਿਉਂ ਇੰਨਾ ਮਾਰਿਆ ਗਿਆ ਸਾਡਾ ਜੁਨੈਲ ਜਿਸਤੀ ਸੈਕਟੈਗ ਇਹ ਕਹਿੰਦਾ ਕਿ ਬੱਚਿਆਂ ਨੂੰ ਪਿਆਰ ਨਾਲ ਰੱਖਿਆ ਜਾਵੇ ਨਾ ਕਿ ਉਹਨਾਂ ਨੂੰ ਕੁੱਟਮਾਰ ਕੀਤੀ ਜਾਵੇ मैं हूँ उस केसरवाई करते हुए कच्चा पका थाट दी है जितनी पुलिस वालों मोनीटर किया जा रहा है इस केस ने अज का टाइम दिता हुआ है अजह उस तत्थ निकल के आने गए उस तो बाद मेरे वालों बन की कार्रवाई की जाएगी जिथे भी ढिल बरती गई चाहे पुलिस डिपार्टमेंट है तो फिर उपना बन की कार्रवाई कर एस एस पी साहब ਵੇਖਿਆ ਜਾਉਂਦਾ ਏ ਛੋਟੇ ਬੱਚੇ ਦੀ ਜਿਹੜਾ ਕੰਮ ਨਾ ਕਰਕਾਉਂਦਾ ਉਹ ਕਟਮਾਰ ਕੀਤੀ ਜਾ ਸਕਦੀ ਨਹੀਂ ਕੀਤੀ ਜਾਂਦੀ ਮੈਂ ਕਹਿ ਰਿਹਾ ਪਹਿਲਾਂ ਜੁਵਨਾਈਲ ਜਸਟਿਸ ਐਕਟ ਇੱਕ ਬਿਲਕੁਲ ਵੀ ਅਲਾਉ ਨਹੀਂ ਕਰਦਾ 0 ਤੋਂ 18 ਸਾਲ ਦੇ ਬੱਚੇ ਨਾਲ ਕਿਸੇ ਵੀ ਤਰ੍ਹਾਂ ਦੀ ਕਟਮਾਰ ਨਹੀਂ ਕੀਤੀ ਜਾਂਦੀ ਕਿਉਂਕਿ ਬੱਚੇ ਨੂੰ ਪਤਾ ਹੀ ਨਹੀਂ ਉਹ ਕੀ ਕਰ ਰਿਹਾ ਆਪਾਂ ਕਹਿ ਦਿੰਨੇ ਘਰ ਦੇੰਦੇ ਬੱਚਾ ਸ਼ਰਾਰਤੀ ਹੈ ਕਦੇ ਵੀ ਇਹ ਨਹੀਂ ਕਹਿਣਾ ਚਾਹੀਦਾ ਬੱਚਾ ਸ਼ਰਾਰਤੀ ਹੈ ਜਾਂ ਸਕੂਲ ਦੇੰਦੇ ਬੱਚਾ ਨਲਾਇਕ ਹੈਗਾ ਬਲਕਿ ਉਹਨੂੰ ਮੋਟੀਵੇਟ ਕੀਤਾ ਜਾਵੇ ਉਹਨੂੰ ਸਮਝਾਇਆ ਜਾਵੇ ਸਿਖਾਇਆ ਜਾਵੇ ਕਿਉਂਕਿ ਬੱਚਾ ਤਾਂ ਬੱਚਾ ਹੀ ਹੈ ਉਨੂੰ ਜੇ ਅਗਰ ਅੱਜ ਆਪਾਂ ਇਹ ਕਵਾਂਗੇ ਤਾਂ ਫਿਰ ਉਹ ਕਿਵੇਂ ਸਿੱਖੇਗਾ ਪਿਆਰ ਨਾਲ ਬੱਚਾ ਸਮਝ ਸਕਦਾ ਹੈ ਕੁੱਟ ਮਾਰ ਨਾਲ ਬੱਚਾ ਨਹੀਂ ਸਮਝ ਸਕਦਾ ਵੱਡਵਾਂ ਵੀ ਕੋਈ ਉਹਨਾਂ ਨੂੰ ਬਲੈਕ ਹੈ ਸਕੂਲ ਦੇ ਸਟਾਫ ਨੂੰ ਜਾਂ ਪ੍ਰਿੰਸੀਪਲ ਸਕੂਲ ਦੇ ਸਟਾਫ ਨੂੰ ਮੇਰਾ ਸੋਮਵਾਰ ਦਾ ਟਾਈਮ ਦੇਦਾ ਕਿਉਂਕਿ ਅੱਜ ਤਾਂ ਕੱਚਾ ਪੱਕਾ ਥਾਣੇ ਦੇ ਅੰਦਰ ਸੁਣਵਾਈ ਹੋਣੀ ਹੈ ਜੀ ਉਹਨਾਂ ਦੇ ਜੋ ਰਿਟਰਨ ਵਗੈਰਾ ਕੁਝ ਹੋਣਾ ਹੈਗਾ ਉਸ ਤੋਂ ਬਾਅਦ ਫਰਦਰ ਜਿਹੜੀ ਰਿਪੋਰਟ ਮੇਰੇ ਕੋਲ ਆਊਗੀ ਤਾਂ ਉਸ ਤੇ ਦੇਖਣ ਵਾ